Pala Baba Ji Kularan Wale। ਤਾਂ ਸੰਗਤ ਜੀ, ਅੱਜ ਦੀ ਵੀਡੀਓ ਦੇ ਵਿੱਚ ਆਪਾਂ ਬਾਬਾ ਪਾਲਾ ਜੀ ਕੁਲਾਰਾਂ ਵਾਲੇ, ਜੋ ਬੁੱਧਵਾਰ ਵੀਰਵਾਰ ਨੂੰ ਚੌਂਕੀ ਲੱਗਦੀ ਹੈ ਪਿੰਡ ਰੇਤਗੜ੍ਹ ਦਰਗਾਹ ਤੇ, ਵੀਡੀਓ ਨੂੰ ਧਿਆਨ ਤੇ ਗੌਰ ਦੇ ਨਾਲ ਦੇਖ ਲੈਣਾ। ਜੋ ਵੀ ਭੈਣ ਭਰਾਵਾਂ ਨੇ, ਸੰਗਤ ਨੇ ਹਨਾ, ਬੁੱਧਵਾਰ ਜਾਂ ਵੀਰਵਾਰ ਨੂੰ ਆਉਣਾ, ਤਾਂ ਤੁਸੀਂ ਦੇਖੋ ਵੀ ਬੁੱਧਵਾਰ ਦੀ ਕੱਲ ਦੀ ਤੁਹਾਨੂੰ ਦਿਖਾਉਣੇ ਆ ਆਪਾਂ ਵੀਡੀਓ ਵੀ ਕੱਲ ਦਾ ਬਲੌਗ ਆ ਇਹ, ਜਦੋਂ ਕੱਲ ਜੋ ਸੰਗਤ ਬੁੱਧਵਾਰ ਨੂੰ ਪਿੰਡ ਰੇਤਗੜ੍ਹ ਦਰਗਾਹ ਤੇ ਪਹੁੰਚੀ ਸੀ। ਇਹ ਰੇਤਗੜ੍ਹ ਦਰਗਾਹ ਦੋਸਤੋ, ਜਦੋਂ ਸਮਾਣੇ ਤੋਂ ਪਾਤੜਾਂ ਨੂੰ ਜਾਂਦੇ ਆ ਜਾਂ ਪਾਤੜਾਂ ਤੋਂ ਸਮਾਣੇ ਨੂੰ ਆਉਣੇ ਆਗੇ, ਸਮਾਣੇ ਤੋਂ 1.5 ਕਿਲੋਮੀਟਰ ਦੀ ਦੂਰੀ ਤੇ, 2 ਕਿਲੋਮੀਟਰ ਦੀ ਦੂਰੀ ਦੇ ਉੱਪਰ ਰੋਡ ਦੇ ਉੱਪਰ ਦਰਗਾਹ ਬਣੀ ਵੀ ਹੈਗੀ ਤੇ ਆ ਗੱਡੀਆਂ ਰੋਡ ਤੇ ਇਦਾਂ ਉੱਥੇ ਲੱਗੀਆਂ ਖੜੀਆਂ ਹੁੰਦੀਆਂ ਨੇਗੀਆਂ। ਸਾਹਮਣੇ ਇੰਡੀਅਨ ਆਇਲ ਦਾ ਪੈਟਰੋਲ ਪੰਪ ਹੈਗਾ, ਪੈਟਰੋਲ ਪੰਪ ਦੇ ਬਿਲਕੁਲ ਸਾਹਮਣੇ ਹੀ ਦਰਗਾਹ ਹੈਗੀ। ਜੇ ਕੋਈ ਬੱਸਾਂ ਕਾਰਾਂ ਤੇ ਆਉਂਦਾਗਾ, ਸਾਰਾ ਅੱਜ ਦਾ ਆਪਾਂ ਤੁਹਾਨੂੰ ਸਮਝਾਵਾਂਗੇ। ਵੀਡੀਓ ਨੂੰ ਜਲਦੀ ਜਲਦੀ ਨੂੰ ਜਿੰਨਾ ਹੋ ਸਕਦਾ ਅੱਗੇ ਜ਼ਿਆਦਾ ਤੋਂ ਜ਼ਿਆਦਾ ਸ਼ੇਅਰ ਕਰਨਾ। ਵੀਡੀਓ ਦੇ ਵਿੱਚ ਅੱਜ ਆਪਾਂ ਤੁਹਾਨੂੰ ਦੇ ਨਾਲ ਕਾਫੀ ਗੱਲਾਂ ਬਾਤਾਂ ਕਰਨੀਆਂ ਨੇ, ਉਹਨੂੰ ਧਿਆਨ ਤੇ ਗੌਰ ਦੇ ਨਾਲ ਸਾਰੀ ਸੰਗਤ ਨੇ ਸੁਣਨਾ ਜੀ। ਤਾਂ ਦੇਖੋ ਵੀ ਇਹ ਦਰਗਾਹ ਦੇ ਬਾਹਰ ਜਿੰਨੀ ਸੰਗਤ ਦੂਰੋਂ ਨੇੜਿਓਂ ਪਹੁੰਚੀ ਹੁੰਦੀ ਹੈ, ਕੋਈ ਆਪਦੇ ਵਹੀਕਲਾਂ ਤੇ ਆਈ ਹੁੰਦੀ ਹੈ, ਇਦਾਂ ਪਾਰਕਿੰਗ ਵਗੈਰਾ ਬਣੀ ਵੀ ਹੈਗੀ ਹਨਾ, ਉੱਥੇ ਵੀ ਗੱਡੀਆਂ ਕਾਰਾਂ ਖੜੀਆਂ ਹੁੰਦੀਆਂ ਨੇ, ਮੋਟਰਸਾਈਕਲ ਵਗੈਰਾ, ਤੇ ਰੋਡ ਦੇ ਉੱਪਰ ਵੀ ਇੱਥੇ ਤੁਹਾਨੂੰ ਚੱਲਦੇ ਰੋਡ ਤੇ ਆਲੇ ਦੁਆਲੇ ਤੁਹਾਨੂੰ ਕਾਰਾਂ, ਗੱਡੀਆਂ, ਮੋਟਰਸਾਈਕਲ ਖੜੇ ਅਨੇਕਾਂ ਹੀ ਤੁਹਾਨੂੰ ਨਜ਼ਰ ਆਉਣਗੇ। ਤਾਂ ਜੋ ਵੀ ਸੰਗਤ ਕੋਈ ਆਉਂਦੀ ਹੈ, ਆਪਣੇ ਘਰੋਂ ਕਣ ਕਿੱਦਾਂ ਲੈ ਕੇ ਆਉਣੇ ਨੇ, ਕਣਾਂ ਦੇ ਵਿੱਚ ਕੀ ਕੁਛ ਲੈ ਕੇ ਆਉਣਾ ਹੁੰਦਾਗਾ। ਕਣਾਂ ਦੇ ਵਿੱਚ ਕਣਕ ਤੇ ਕੁਝ ਪੈਸੇ 20 50 ਤੇ ਕਣਕ ਆ ਜਿਹੜੀ ਪਾਈ ਆ ਦਸੇਰ ਅੱਧ ਪਾ ਕਿਲੋ ਇਦਾਂ, ਤੇ ਇੱਕ ਸਰੋਂ ਦੇ ਤੇਲ ਦੀ ਬੋਤਲ ਅੱਧੇ ਲੀਟਰ ਦੀ ਜਾਂ ਲੀਟਰ ਦੀ ਲੈ ਕੇ ਆਉਣੀ ਹੈਗੀ। ਤੇ ਇਹ ਤਿੰਨ ਕਣ ਹੁੰਦੇ ਨੇਗੇ ਜਿਹੜੇ ਘਰ ਦੇ ਵਿੱਚੋਂ ਲੈ ਕੇ ਆਉਣੇ ਨੇ। ਤੇ ਜੋ ਪੈਸੇ ਤੁਸੀਂ ਇੱਕ ਵਾਰ ਉਹਦੇ ਵਿੱਚ ਪਾ ਲਏ, ਉਹਨਾਂ ਪੈਸਿਆਂ ਨੂੰ ਮੁੜ ਕੇ ਕਿਤੇ ਤੁਸੀਂ ਖਰਚਣਾ ਕਰਨਾ ਨਹੀਂ ਹੈਗਾ। ਇਹ ਘਰ ਦੇ ਵਿੱਚ ਦੀ ਆਪਣੇ ਸਾਰੇ ਗੇੜਾ ਦੇ ਕੇ ਤੇ ਆਪਣੇ ਫੈਮਿਲੀ ਮੈਂਬਰਾਂ ਦੇ ਸਿਰ ਦੇ ਉੱਪਰ ਦੀ ਇੱਕ ਦਿਨ ਪਹਿਲਾਂ ਚੁਹਾ ਕੇ ਲੈ ਕੇ ਆਉਣੇ ਨੇਗੇ। ਇਹ ਦਰਗਾਹ ਤੇ ਬੁੱਧਵਾਰ ਨੂੰ ਜਿੰਨੀ ਸੰਗਤ ਪਹੁੰਚੀ ਸੀਗੀ, ਹੁਣ ਜੋ ਅਰੇਂਜਮੈਂਟ ਕੀਤਾ ਗਿਆਗਾ, ਸੰਗਤ ਜਦੋਂ ਜ਼ਿਆਦਾ ਆ ਜਾਂਦੀ ਹੈ ਤਾਂ ਇਸ ਤਰ੍ਹਾਂ ਹੁਣ ਲਾਈਨਾਂ ਨੇ ਜਿਹੜੀਆਂ ਉਹ ਲੱਗਦੀਆਂ ਨੇਗੀਆਂ, ਲਾਈਨਾਂ ਦੇ ਥਰੂ ਬਾਬਾ ਜੀ ਨੂੰ ਅੰਦਰ ਦਰਗਾਹ ਦੇ ਵਿੱਚ ਮਿਲਿਆ ਜਾਂਦਾ ਹੈਗਾ। ਤਾਂ ਸੰਗਤ ਦੇਖੋ ਲਾਈਨਾਂ ਦੇ ਵਿੱਚ ਵੀ ਇੱਥੇ ਲੱਗੀ ਵੀ ਹੈ ਕਤਾਰਾਂ ਦੇ ਵਿੱਚ, ਤੇ ਵਿਚਕਾਰ ਲੰਗਰ ਆ ਜਿਹੜਾ ਉਹ ਅਟੁੱਟ ਚੱਲਦਾ ਹੀ ਰਹਿੰਦਾ। ਮੰਗਲਵਾਰ ਤੋਂ ਵੀਰਵਾਰ ਦੇਰ ਰਾਤ ਤੱਕ ਲੰਗਰ ਆ ਜਿਹੜਾ ਇੱਥੇ ਪੀਰਾਂ ਦਾ ਸਜਦਾ ਰਹਿੰਦਾ ਗਾ। ਤੇ ਲੰਗਰ ਦੇ ਵਿੱਚ ਵੀ ਸਰਦਾ ਮੁਤਾਬਕ ਘਰ ਦੇ ਵਿੱਚ ਜਿਨ੍ਹਾਂ ਦੇ ਪਸ਼ੂ ਡੰਗਰ ਰੱਖੇ ਹੁੰਦੇ ਨੇ, ਦੁੱਧ ਜਾਂ ਸੁੱਕੀਆਂ ਦਾਲਾਂ ਵਗੈਰਾ ਜ਼ਰੂਰ ਨਾਲ ਲੈ ਕੇ ਆਇਆ ਕਰੋ। ਇੱਦਾਂ ਇਹ ਸੰਗਤ ਸਾਰੀ ਲਾਈਨਾਂ ਦੇ ਵਿੱਚ ਲੱਗੀ ਵੀ ਸੀਗੀ। ਅੱਗੇ ਤੁਸੀਂ ਦੇਖੋ ਵੀ ਇੱਥੇ ਸਾਰਾ ਬੈਰੀਅਰ ਵਗੈਰਾ ਇਦਾਂ ਐਤਕੀ ਕੀਤਾ ਗਿਆ ਸੀ ਫੁੱਲ ਅਰੇਂਜਮੈਂਟ। ਤੇ ਅੱਜ ਵੀਰਵਾਰ ਨੂੰ ਵੀ ਬਾਬਾ ਜੀ ਬੈਠ ਕੇ ਮਿਲਣਗੇ। ਇਦਾਂ ਹੀ ਵੀਰਵਾਰ ਨੂੰ ਅੱਜ ਲਾਈਨਾਂ ਲੱਗੀਆਂ ਵੀਆਂ ਨੇਗੀਆਂ, ਇਸੇ ਤਰ੍ਹਾਂ ਹੀ ਵੀਰਵਾਰ ਨੂੰ ਅੱਜ ਸੰਗਤ ਇਦਾਂ ਹੀ ਲਾਈਨਾਂ ਦੇ ਵਿੱਚ ਕਤਾਰਾਂ ਦੇ ਵਿੱਚ ਮਿਲ ਰਹੀ ਹੈਗੀ ਬਾਬਾ ਜੀ ਨੂੰ। ਸਾਹਮਣੇ ਸੇਵਾਦਾਰ ਇੱਥੇ ਵਿਚਕਾਰ ਖੜੇ ਹੁੰਦੇ ਨੇਗੇ, ਜਿਨ੍ਹਾਂ ਦੇ ਕੋਲ ਤੁਸੀਂ ਆ ਕੇ ਆਪਣੀ ਐਂਟਰੀ ਕਰਾਉਣੀ ਹੈਗੀ, ਆਪਣਾ ਨਾਮ ਦਰਜ ਕਰਵਾਉਣਾ ਹੈਗਾ ਤੇ ਆਪਣਾ ਟੋਕਨ ਜਿਹੜਾ ਨੰਬਰ ਆ ਤੁਹਾਡਾ ਇੱਥੇ ਲੱਗੇਗਾ। ਤੇ ਟੋਕਨ ਜਿਹੜੀ ਫੀਸ ਹੈਗੀ ਦੋਸਤੋ ਸੰਗਤ ਜੀ, ਉਹ 100 ਰੁਪਏ ਹੈਗੀ, 100 ਰੁਪਇਆ ਫੀਸ ਲੱਗਦੀ ਹੈਗੀ ਇੱਥੇ ਜਿੰਨੀ ਸੰਗਤ ਆਉਂਦੀ ਹੈਗੀ ਹਨਾ ਲਾਈਨਾਂ ਦੇ ਵਿੱਚ।
ਖੜ ਕੇ ਫਿਰ ਇਕੱਲੇ ਇਕੱਲੇ ਨੂੰ ਅੰਦਰ ਭੇਜਿਆ ਜਾਂਦਾ ਗਾ। ਤੇ ਜਿਹੜਾ ਤੇਲ ਵਗੈਰਾ ਤੁਸੀਂ ਲੈ ਕੇ ਆਉਣੇ ਹੋਗੇ, ਉਹ ਬਾਬਾ ਜੀ ਦੇ ਅੰਦਰ ਚਿਰਾਗਾਂ ਦੇ ਵਿੱਚ, ਜਿਹੜੇ 24 ਘੰਟੇ ਚਿਰਾਗ ਜੋਤਾਂ ਇੱਥੇ ਚੱਲਦੀਆਂ ਨੇਗੀਆਂ, ਉਹ ਚਿਰਾਗਾਂ ਦੇ ਵਿੱਚ ਤੁਹਾਡਾ ਤੇਲ ਆ ਜਿਹੜਾ ਉਹ ਚਿਰਾਗਾਂ 'ਚ ਪੈਂਦਾ ਗਾ। ਤੇ ਜੋ ਕਣਕ ਵਗੈਰਾ ਤੁਸੀਂ ਲੈ ਕੇ ਆਉਣੇ ਹੋਗੇ, ਕਣ ਲੈ ਕੇ ਆਉਣੇ ਹੁੰਦੇ ਹੋਗੇ, ਉਹ ਤੁਹਾਡੇ ਜਦੋਂ ਕਣਕ ਦਾ ਆਟਾ ਪਿਸਾਇਆ ਜਾਂਦਾ ਤੇ ਉਹ ਲੰਗਰਾਂ ਦੇ ਵਿੱਚ ਹੀ ਵਰਤੇ ਜਾਂਦੀ ਹੈਗੀ। ਤੇ ਇਸ ਤਰ੍ਹਾਂ ਬਾਬਾ ਜੀ ਅੰਦਰ ਬੈਠਦੇ ਨੇਗੇ ਦਰਬਾਰ ਦੇ ਵਿੱਚ ਤੇ ਕੱਲਾ ਕੱਲਾ ਜਾਣਾ ਜਾ ਕੇ ਜੋ ਵੀ ਨੰਬਰ ਮੁਤਾਬਕ ਆਪਣੇ ਇਦਾਂ ਬਾਬਾ ਜੀ ਨੂੰ ਮਿਲਦਾ ਰਹਿੰਦਾ। ਤੇ ਇੱਕ ਹੋਰ ਮੇਨ ਗੱਲ ਸੰਗਤ ਜੀ ਇਹ ਨੋਟ ਕਰਨੀ ਹੈ, ਜੇਕਰ ਤੁਹਾਡੇ ਤੋਂ ਕੋਈ ਵੀ ਸੇਵਾਦਾਰ ਕੋਈ ਪੈਸਾ ਧੇਲਾ ਮੰਗਦਾ ਗਾ ਵੀ ਮੈਂ ਬਾਬਾ ਜੀ ਨਾਲ ਤੁਹਾਨੂੰ ਡਾਇਰੈਕਟ ਮਿਲਾ ਦੇਣਾ, ਮੈਂ ਬਾਬਾ ਜੀ ਦੇ ਬੜਾ ਨਜ਼ਦੀਕ ਹਾਂ, ਇੱਦਾਂ ਦਾ ਨਾ ਕਰਿਆ ਕਰੋ। ਤੇ ਜੇਕਰ ਤੁਹਾਨੂੰ ਕੋਈ ਇੱਦਾਂ ਦਾ ਕੋਈ ਸ਼ਖਸ ਲੱਗਦਾ ਗਾ ਹਨਾ ਵੀ ਤੁਹਾਡੀ ਵਾਰੀ ਤੋਂ ਤੁਹਾਡੇ ਨਾਲੋਂ ਪਹਿਲਾਂ ਅੱਗੇ ਕੋਈ ਜਾ ਰਿਹਾ ਗਾ ਹਨਾ, ਕੋਈ ਪੈਸੇ ਦੇ ਕੇ ਕਿਸੇ ਸੇਵਾਦਾਰ ਨੂੰ ਅੱਗੇ ਲੰਘ ਰਿਹਾ ਗਾ, ਬਾਬਾ ਜੀ ਨੂੰ ਉਹਦੇ ਕੋਲ ਜਦੋਂ ਤੁਸੀਂ ਜਾਣੇ ਕਰਦੇ ਹੋ ਜਾਂ ਬਾਬਾ ਜੀ ਤੁਹਾਡੇ ਦੇ ਵਿਚਕਾਰ ਆ ਕੇ ਗੱਲਬਾਤ ਕਰਨ ਆਉਂਦੇ ਕਰਦੇ ਨੇ, ਉੱਥੇ ਇਹ ਗੱਲ ਜ਼ਰੂਰ ਸ਼ੋਰ ਕਰ ਦਿਆ ਕਰੋ, ਦੱਸ ਦਿਆ ਕਰੋ ਵੀ ਹਾਂ ਫਲਾਨੇ ਨੇ ਸਾਡੇ ਤੋਂ ਆਹ ਕੁਛ ਕਿਹਾ ਕਰਿਆ, ਜਾਂ ਕੋਈ ਤੁਹਾਨੂੰ ਕੋਈ ਸੇਵਾਦਾਰ ਕੋਈ ਰੁੱਖਾ ਮਿੱਠਾ ਬੋਲਦਾ ਕਰਦਾ ਹੋਵੇ ਹਨਾ, ਤੁਹਾਨੂੰ ਲੱਗਦਾ ਹੋਵੇ ਸਾਡੇ ਨਾਲ ਕਿਸੇ ਨੇ ਕੋਈ ਵਿਵਹਾਰ ਚੰਗਾ ਨਹੀਂ ਕੀਤਾ ਹਨਾ, ਸਾਡੇ ਨਾਲ ਕੋਈ ਗਲਤ ਸ਼ਬਦ ਵਾਲੀ ਕਿਸੇ ਨੇ ਬੋਲ ਕਰ ਦਿੱਤੀ, ਤਾਂ ਇਹ ਸ਼ਿਕਾਇਤਾਂ ਨੇ ਜਿਹੜੀਆਂ ਜ਼ਰੂਰ ਬਾਬਾ ਜੀ ਕੋਲੇ ਜਾਂ ਅੱਗੇ ਜਾ ਕੇ ਦਰਜ ਕਰਵਾ ਦਿਆ ਕਰੋ, ਜਾਂ ਜਿਹੜਾ ਚੈਨਲ ਤੇ WhatsApp number ਹੈਗਾ ਉਹਦੇ ਉੱਪਰ ਜ਼ਰੂਰ ਚਾਹੇ ਆਪਦੇ ਵੋਇਸ ਮੈਸੇਜ ਦੇ ਰਾਹੀਂ ਭੇਜ ਦਿਆ ਕਰੋ। ਤੇ ਸੰਗਤ ਬੁੱਧਵਾਰ ਨੂੰ ਬਹੁਤ ਜ਼ਿਆਦਾ ਪਹੁੰਚੀ ਵੀ ਸੀ, ਤਾਂ ਇਸ ਤਰ੍ਹਾਂ ਬੈਰੀਅਰ ਵਗੈਰਾ ਬਣਾਏ ਹੋਏ ਸੀਗੇ ਬਾਬਾ ਜੀ ਨੂੰ ਅੰਦਰ ਦਰਗਾਹ ਦੇ ਵਿੱਚ ਮਿਲਣ ਦੇ ਲਈ, ਤਾਂ ਸੈਪਰੇਟ ਹੀ ਮਿਲਿਆ ਜਾਂਦਾ ਸੀ ਤੇ ਇਸ ਬੁੱਧਵਾਰ ਵੀ ਸੈਪਰੇਟ ਹੀ ਮਿਲਿਆ ਗਿਆ ਗਾ। ਤੇ ਵੀਰਵਾਰ ਨੂੰ ਵੀ ਇਦਾਂ ਹੀ ਸੰਗਤ ਆ ਜਿਹੜੀ ਕਤਾਰਾਂ ਦੇ ਵਿੱਚ ਮਿਲ ਰਹੀ ਹੈਗੀ। ਇਸ ਵੀਰਵਾਰ, ਅੱਜ ਵੀਰਵਾਰ ਨੂੰ ਨਹੀਂ ਪਾਉਣ ਲੱਗਦੀ ਹੈਗੀ। ਅੱਜ ਵੀ ਬਾਬਾ ਜੀ ਸਵੇਰੇ 4 ਵਜੇ ਤੋਂ ਲੈ ਕੇ ਸ਼ਾਮ 5 ਵਜੇ ਤੱਕ ਇਦਾਂ ਹੀ ਮਿਲਦੇ ਨੇਗੇ। ਬੁੱਧਵਾਰ ਨੂੰ ਵੀ ਸਵੇਰੇ ਮਾਰਨਿੰਗ 4 ਵਜੇ ਬਾਬਾ ਜੀ ਬੈਠ ਜਾਂਦੇ ਨੇ ਤੇ ਸ਼ਾਮ ਤੱਕ ਇਦਾਂ ਹੀ ਮਿਲਦੇ ਨੇ। ਹਫਤੇ ਦੇ ਵਿੱਚ 2 ਦਿਨ ਹੀ ਚੌਂਕੀ ਲੱਗਦੀ ਹੁੰਦੀ ਆ, ਬੁੱਧਵਾਰ ਤੇ ਵੀਰਵਾਰ। ਜਿਹੜੀਆਂ ਦੂਰੋਂ ਨੇੜੋਂ ਸੰਗਤਾਂ ਆਉਂਦੀਆਂ ਨੇਗੀਆਂ ਉਹ ਮੰਗਲਵਾਰ ਸ਼ਾਮ ਨੂੰ ਪਹੁੰਚ ਜਾਂਦੀਆਂ ਨੇਗੀਆਂ, ਦਰਗਾਹ ਤੇ ਹੀ ਪਹੁੰਚਣਾ ਹੁੰਦਾ ਗਾ। ਹਰ ਵਾਰ ਦੋਸਤੋ ਤੁਹਾਨੂੰ ਦੱਸ ਦਈਏ ਵੀ ਆਏ ਬੁੱਧਵਾਰ ਤੇ ਵੀਰਵਾਰ ਜਿਹੜੀ ਚੌਂਕੀ ਹੈਗੀ ਉਹ ਪਿੰਡ ਰੇਤਗੜ੍ਹ ਹੀ ਲੱਗਿਆ ਕਰੇਗੀ, ਨਾ ਕਿ ਕੁਲਾਰਾਂ। ਰੇਤਗੜ੍ਹ ਹੀ ਤੁਸੀਂ ਪਹੁੰਚਣਾ, ਦਰਗਾਹ ਤੇ ਹੀ ਤੁਸੀਂ ਆਇਆ ਕਰਨਾਗਾ, ਦਰਗਾਹ ਤੇ ਹੀ ਬਾਬਾ ਜੀ ਹੁਣ ਤੁਹਾਨੂੰ ਮਿਲਿਆ ਕਰਨਗੇ। ਆਏ ਬੁੱਧਵਾਰ ਦਰਗਾਹ ਤੇ ਹੀ ਪਾਉਣ ਤੇ ਚੌਂਕੀ ਹੈ ਜਿਹੜੀ ਉਹ ਬੁੱਧਵਾਰ ਤੇ ਵੀਰਵਾਰ ਦਰਗਾਹ ਤੇ ਹੀ ਲੱਗਿਆ ਕਰੇਗੀ। ਦਰਗਾਹ ਤੇ ਹੀ ਤੁਸੀਂ ਪਹੁੰਚਣਾ ਸਾਰੀ ਸੰਗਤ ਨੇ। ਤੇ ਬੁੱਧਵਾਰ ਨੂੰ ਬਾਬਾ ਜੀ ਇਸ ਤਰ੍ਹਾਂ ਹੀ ਬੈਠ ਕੇ ਮਿਲਦੇ ਨੇ ਤੇ ਵੀਰਵਾਰ ਨੂੰ ਵੀ ਇਸ ਤਰ੍ਹਾਂ। ਤੇ ਹੁਣ ਮੂਹਰਲੇ ਵੀਰਵਾਰ ਪਾਉਣ ਲੱਗੂਗੀ। ਮੂਹਰਲੇ ਵੀਰਵਾਰ ਜਿੱਦਾਂ ਤੁਸੀਂ ਰੋਜ਼ਾਨਾ ਵੀਡੀਓ ਦੇਖਦੇ ਆ ਉੱਦਾਂ ਪਾਉਣ ਲੱਗੂਗੀ। ਬਾਹਰ ਬਾਬਾ ਜੀ ਕਾਣਾ ਜਿਹੜੇ ਉਹ ਬਾਹਰ ਚੁੱਕਣਗੇ ਤੇ ਅੱਜ ਵੀ ਕਾਣਾ ਜਿਹੜੇ ਇੱਥੇ ਇਦਾਂ ਹੀ ਬਾਬਾ ਜੀ ਕਣ ਚੁੱਕ ਕੇ ਇਕੱਲੇ ਇਕੱਲੇ ਨਾਲ ਸੈਪਰੇਟ ਮਿਲਦੇ ਸੀਗੇ। ਅਗਲੇ ਬੁੱਧਵਾਰ ਤੇ ਵੀਰਵਾਰ ਪਾਉਣਾ ਜਿਹੜੀ ਉਹ ਲੱਗੇਗੀ। ਘਰੋਂ ਜਦੋਂ ਵੀ ਤੁਸੀਂ ਆਉਣਾ ਕਰਨਾਗਾ, ਕਣਾਂ ਬਾਰੇ ਤੁਹਾਨੂੰ ਆਪਾਂ ਸਾਰਾ ਦੱਸ ਹੀ ਦਿੱਤਾ ਸੰਗਤ ਜੀ ਵੀ ਕਾਣਾ ਜਿਹੜੇ ਘਰੋਂ ਕਿੱਦਾਂ ਲੈ ਕੇ ਆਉਣੇ ਨੇ ਤੁਸੀਂ, ਕਣਕ, ਤੇਲ ਤੇ ਸਰਦਾ ਮੁਤਾਬਕ ਉਹਦੇ ਜੋ ਵੀ ਆਪਣੇ ਪੈਸੇ 10, 20, 50 ਪਾ ਕੇ ਵਿੱਚ ਲੈ ਕੇ ਆਉਣੇ ਕਰਨੇ ਆ। ਇਸੇ ਤਰ੍ਹਾਂ ਤੁਸੀਂ ਆਉਣਾ ਕਰਨਾਗਾ। ਜੋ ਦੂਰੋਂ ਨੇੜੋਂ ਸੰਗਤ ਤੋਂ ਨਹੀਂ ਪਹੁੰਚਿਆ ਜਾਂਦਾ ਸਮੇਂ ਸਿਰ 8 ਵਜੇ ਤੋਂ ਪਹਿਲਾਂ ਪਹਿਲਾਂ, ਤਾਂ ਉਹ ਮੰਗਲਵਾਰ ਸ਼ਾਮ ਨੂੰ ਪਹੁੰਚ ਲਿਆ ਕਰੋ ਦਰਬਾਰ ਦੇ ਵਿੱਚ।
ਤੇ ਲੰਗਰ ਤੁਹਾਨੂੰ ਦੱਸਿਆ ਵੀ ਗੁਰੂ ਦੇ ਅਟੁੱਟ ਇੱਥੇ ਚੱਲਦੇ ਹੀ ਰਹਿੰਦੇ ਨੇ। ਲੰਗਰਾਂ ਵਿੱਚ ਵੀ ਸੇਵਾ ਜਿਹੜੀ ਜ਼ਰੂਰ ਕਰਾਇਆ ਕਰੋ, ਜਦੋਂ ਆਉਣੇ ਹੋਗੇ ਲੰਗਰਾਂ ਦੇ ਵਿੱਚ ਵੀ ਸੇਵਾ ਕਰਿਆ ਕਰੋ। ਲੰਗਰਾਂ ਦੇ ਵਿੱਚ ਜੋ ਸਰਦਾ ਮੁਤਾਬਕ ਆਪਦੇ ਹਨਾ ਰਾਸ਼ਨ ਪਾਣੀ ਹੈ ਜਿਹੜਾ ਉਹ ਵੀ ਉਹ ਲੈ ਕੇ ਆਇਆ ਕਰੋ। ਤੇ ਜਿਨ੍ਹਾਂ ਦੇ ਘਰਾਂ ਦੇ ਵਿੱਚ ਪਸ਼ੂ ਡੰਗਰ ਹੈਗੇ ਨੇਗੇ, ਦੁੱਧ ਦੀ ਸੇਵਾ ਜਿਹੜੀ ਉਹ ਜ਼ਰੂਰ ਕਰਿਆ ਕਰੋ, ਕਿਉਂਕਿ ਸੰਗਤ ਨੇ ਹੀ ਇੱਥੇ ਚਾਹ ਜਿਹੜੀ ਪ੍ਰਸਾਦਾ ਰੋਟੀ ਛਕਣਾ ਕਰਨਾ ਹੁੰਦਾ। ਦੁੱਧ ਵੀ ਆ ਜਿਹੜਾ ਉਹ ਜ਼ਰੂਰ ਆਪਦਾ ਲੈ ਕੇ ਆਇਆ ਕਰੋ, ਚਾਹੇ ਆਉਂਦੇ ਹੋਏ ਅੱਧੇ ਲੀਟਰ ਵਾਲੀ ਥੈਲੀ ਫੜ ਲਿਆਂਦੀ, ਸ਼ੌਪ ਤੋਂ ਫੜ ਲਿਆਂਦੀ, ਕਰ ਲਿਆਂਦੀ ਹਨਾ, ਕਿਉਂਕਿ ਚਾਹ ਆਪਾਂ ਹੀ ਪੀਣੀ ਕਰਨੀ ਹੁੰਦੀ ਹੈ ਸੰਗਤ ਜੀ, ਇਸੇ ਲਈ ਤੁਹਾਨੂੰ ਇਹ ਸਾਰਾ ਕੁਝ ਕਿਹਾ ਜਾਂਦਾ ਗਾ। ਤੇ ਜ਼ਰੂਰ ਚਲਦੀ ਚਲਦੀ ਵੀਡੀਓ ਨੂੰ ਕਰਿਓ ਜਿੰਨਾ ਹੋ ਸਕਦਾ ਅੱਗੇ ਜ਼ਿਆਦਾ ਤੋਂ ਜ਼ਿਆਦਾ ਸ਼ੇਅਰ, ਤੇ ਚੈਨਲ PB19 BLACK D ਨੂੰ ਜੇਕਰ YouTube ਤੇ ਦੇਖੀ ਇਹਨੂੰ ਸਬਸਕ੍ਰਾਈਬ ਕਰ ਲਓ, ਜੇਕਰ Facebook ਤੇ ਦੇਖਦੇ ਹੋ ਤਾਂ ਦੋਸਤੋ ਕਰ ਲਿਓ ਫੋਲੋ, ਤੇ Instagram ID PB19 BLACK D ਨੂੰ ਵੀ ਕਰ ਲਿਓ ਜਾ ਕੇ ਫੋਲੋ। ਮਿਲਾਂਗੇ ਨਵੀਂ ਵੀਡੀਓ ਨਵੀਂ ਅਪਡੇਟ ਦੇ ਨਾਲ, ਦੇਵੋ ਆਗਿਆ, ਸਤਿ ਸ੍ਰੀ ਅਕਾਲ।